ਕੋਈ ਕਿਸੇ ਪੀਰ ਤੋਂ ਧਾਗੇ ਲੈਣ ਤੁਰੀ ਫਿਰਦਾ, ਕੋਈ ਪੰਡਤ ਤੋਂ ਪੁੱਛਾਂ ਪੁੱਛਦਾ। ਗੁਰਮੁਖੋ, ਜਿਹਦੇ ਕੋਲ ਗੁਰੂ ਨਾਨਕ ਸਾਹਿਬ ਦਾ ਜਪਜੀ ਹੋਵੇਗਾ, ਉਹਦੇ ਸਾਹਮਣੇ ਕਿਸ ਮੰਤਰ ਨੇ ਅਸਰ ਕਰਨਾ? ਜਿਹਦੇ ਸੀਸ ਤੇ ਕਦੀ ਸੀ ਕਲਸ ਝੁਲਦੇ, ਗਰਮ ਬਾਲੂ ਦੇ ਕੜਛੇ ਪਵਾ ਰਿਹਾ ਸੀ, ਕਈ ਪਹਿਰ ਅੰਗਿਆਰਾਂ ਦੀ ਸੇਜ ਬਹਿ ਕੇ ਸ਼ਾਂਤਮਈ ਦੇ ਪੂਰਨੇ ਪਾ ਰਿਹਾ ਸੀ। ਖਾ ਕੇ ਦੇਗ ਦੇ ਵਿੱਚ ਉਬਾਲਿਆਂ ਨੂੰ ਸਤਨਾਮ ਵਾਹਿਗੁਰੂ ਗਾ ਰਿਹਾ ਸੀ। ਓਏ, ਇਹ ਤਾਂ ਆਤਮਾ ਹੀ ਕੇਵਲ ਰੱਬ ਦੀ ਸੀ, ਤੱਤੀ ਤਵੀ ਤੇ ਸੁਖਮਨੀ ਗਾਉਣ ਵਾਲਾ। ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ, ਪਾਤਸ਼ਾਹ ਬੱਚਿਓ ਘਰੀਂ ਜਾਓ, ਸਿਰ ਦੇ ਕੇ ਸੱਤ ਬਚਾਂਗਾ ਮੈਂ। ਹਿੰਦੂ ਧਰਮ ਦੇ ਬੁਝ ਰਹੇ ਦੀਵੇ ਅੰਦਰ ਤੇਲ ਆਪਣੇ ਲਹੂ ਦਾ ਪਾਂਗਾ ਮੈਂ। ਪਾਇਆ ਦੇਸ਼ ਦੀਆਂ ਜੜ੍ਹਾਂ ਵਿੱਚ ਲਹੂ ਆਪਣਾ, ਭਾਰਤ ਵਰਸ਼ ਦਾ ਬਾਗ ਤਾਂ ਫਲ ਰਿਹਾ ਏ, ਹਿੰਦੂ ਮੰਦਰਾਂ ਦੇ ਦੀਵਿਆਂ ਵਿੱਚ ਹੁਣ ਵੀ ਲਹੂ ਤੇਗ ਬਹਾਦਰ ਦਾ ਬਲ ਰਿਹਾ। ਓ ਗੁਰਮੁਖੋ, ਐਸਾ ਪੈਗੰਬਰ ਕਿਤੇ ਮਿਲੇਗਾ? ਆਪਣੇ ਪੁੱਤਰ ਉਹਦੇ ਸ਼ਹੀਦ ਹੋ ਰਹੇ ਨੇ ਤੇ ਸਾਡੇ ਲਈ ਰੋਜ਼ ਅਰਦਾਸ ਕਰ ਰਿਹਾ, ਵਾਹਿਗੁਰੂ ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭ
ਕਰਤਾਰਾ।
ਹਰੇਕ ਵੀਡੀਓ 'ਚ ਇਹੀ ਬੇਨਤੀ ਹੈ ਸੰਗਤ ਜੀਓ ਕਿ ਕਮੈਂਟਾਂ ਰਾਹੀਂ ਦੱਸਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ। ਪਰ ਇੱਕ ਗੱਲ, ਆਪਾਂ ਜਿਨ੍ਹਾਂ ਕਰਕੇ ਆ, ਉਹਨਾਂ ਸ਼ਹੀਦਾਂ ਨੂੰ ਹਮੇਸ਼ਾ ਲਈ ਯਾਦ ਰੱਖਿਆ ਕਰੋ, ਕਿਉਂਕਿ ਜੋ ਹਮਾਰੀ ਰਕਸ਼ਾ ਕਰੇ ਸੋ ਕਲਗੀਧਰ ਜਗਦੀਸ਼। ਸ਼ਹੀਦਾਂ ਕਰਕੇ ਸਾਡਾ ਸਾਰਾ ਹੀ ਇਸੇ ਦੇਸ਼ ਤੇ ਅਸੀਂ ਅੱਜ ਆਨੰਦ ਮਾਣ ਰਹੇ ਹਾਂ। ਸੋ ਚੰਗਾ ਲੱਗਿਆ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਉਹਨਾਂ ਨੂੰ ਹਰਦਮ ਯਾਦ ਰੱਖਿਆ ਕਰੋ ਤੇ ਸਤਨਾਮ ਵਾਹਿਗੁਰੂ ਦਾ ਜਾਪ ਵੀ ਕਰਿਆ ਕਰੋ ਤੇ ਲਿਖਿਆ ਕਰੋ ਤੇ ਹਮੇਸ਼ਾ ਹੀ ਜੁੜਿਆ ਕਰੋ। ਬਾਕੀ ਹੱਸਦੇ ਰਹੋ, ਖੁਸ਼ ਰਹੋ, ਬੋਲੋ ਵਾਹਿਗੁਰੂ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।